ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਅੱਜ ਬੜੇ ਦਿਨਾਂ ਬਾਅਦ ਬਲੌਗ ਆ ਰਿਹਾ ਜੀ, ਬਹੁਤ ਦਿਨ ਹੋ ਗਏ, 8 ਪਤਾ ਨਹੀਂ 10 ਦਿਨ ਹੋ ਗਏ। ਤੇ ਆਪਣਾ ਸਾਰੇ ਪੁੱਛਦੇ ਸੀਗੇ ਕਮੈਂਟਾਂ ਦੇ ਵਿੱਚ ਜੀ, ਤੁਹਾਡਾ ਬਲੌਗ ਕਿਉਂ ਨਹੀਂ ਆ ਰਿਹਾ? ਮੈਂ ਤਾਂ ਕੱਲ੍ਹ ਕਮੈਂਟ ਦੇਖੇ ਸਾਰਿਆਂ ਦੇ, ਇੰਨੇ ਦਿਨਾਂ ਬਾਅਦ ਤੁਹਾਡੇ ਬਲੌਗ ਕਿਉਂ ਨਹੀਂ ਆ ਰਹੇ, ਘਰੇ ਸਾਰੇ ਠੀਕ ਠਾਕ ਹੈ? ਤੇ ਮੈਨੂੰ ਤਾਂ ਆਪ ਐਂ ਸੀਗਾ, ਮੈਂ ਕਿਹਾ ਆਪਾਂ ਬਲੌਗ ਨਹੀਂ ਪਾਏ ਇੰਨੇ ਦਿਨ ਹੋ ਗਏ, ਕਿਤੇ ਆਪਣਾ ਚੈਨਲ ਨਾ ਡੈੱਡ ਹੋ ਜੇ ਮੈਂ ਕਿਹਾ ਕਿਤੇ। ਤੇ ਮੈਨੂੰ ਤਾਂ ਇੰਨਾ ਨਾ ਆਪ ਨੂੰ ਐਂ ਲੱਗਿਆ ਵੀ ਹੁਣ ਤਾਂ ਕੰਮ ਲਵੇ ਆ ਗਿਆ, ਆਪਣਾ ਵਾਚ ਟਾਈਮ ਵੀ ਪੂਰਾ ਹੋ ਗਿਆ ਤੇ 1000 ਸਬਸਕ੍ਰਾਈਬਰ ਵੀ ਕੰਪਲੀਟ ਹੋਣ ਵਾਲੀ ਹੈ, ਚਾਰ ਕੁ ਘੱਟ ਰਹਿ ਗਏ। ਤੇ ਮੈਨੂੰ ਤਾਂ ਇੰਨਾ ਐਂ ਲੱਗੇ ਵੀ ਆਪਣਾ ਵਾਚ ਟਾਈਮ ਨਹੀਂ ਪੂਰਾ ਹੋ ਰਿਹਾ, ਕੀ ਬਣੂ ਕੀ ਬਣੂ, ਕਿਤੇ ਚੈਨਲ ਨਾ ਡੈੱਡ ਹੋ ਜੇ। ਮੈਂ ਤਾਂ ਵੀ 8-9 ਮਹੀਨਿਆਂ ਦੀ ਆ ਨਾ ਮਿਹਨਤ ਆ, ਫਿਰ ਵੀ 1000 ਸਬਸਕ੍ਰਾਈਬਰ ਮਸਾਂ ਕੰਪਲੀਟ ਹੋਏ ਆ, ਮੈਂ ਕਿਹਾ ਕੀ ਆ। ਤੇ ਆਪਣਾ ਹੋ ਗਿਆ ਸੀਗਾ ਜੀ ਫੋਨ ਖਰਾਬ, ਤੇ ਇਹ ਲੋਡ ਕਰਾਉਣਾ ਦਿੱਤਾ ਸੀ, 4-5 ਦਿਨ ਉਹਨਾਂ ਨੇ ਲੋਡ ਕਰਨ ਤੇ ਲਾਤੇ, ਪਾਣੀ ਦੇ ਵਿੱਚ ਡਿੱਗ ਪਿਆ ਫੋਨ ਆਪਣਾ, ਤੇ ਸਾਰੇ ਫੋਨ ਦੇ ਵਿੱਚ ਪਾਣੀ ਵੜ ਗਿਆ। ਤੇ ਮਸਾਂ ਲੋਡ ਕਰਿਆ, ਮੈਂ ਕਿਹਾ ਅੱਜ ਵੀ ਲੋਡ ਕਰਕੇ ਦੇ ਦੇਣ। ਕੱਲ੍ਹ ਆਪਣੇ ਕੋਲ ਫੋਨ ਆਇਆ, ਕੱਲ੍ਹ ਫਿਰ ਕੱਲ੍ਹ ਮੈਂ ਕਿਹਾ ਕੱਲ੍ਹ ਨੂੰ ਨਹੀਂ ਬਣਾਉਂਦੇ, ਕੱਲ੍ਹ ਨੂੰ ਮੈਂ ਕਿਹਾ ਆਪਾਂ ਅਗਲੇ ਦਿਨ ਬਣਾਵਾਂਗੇ। ਮੈਂ ਕਿਹਾ ਅੱਜ ਮੈਂ ਕਿਹਾ ਚੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੇ ਬਲੌਗ ਕਿਉਂ ਨਹੀਂ ਆ ਰਹੇ। ਤੇ ਮੈਨੂੰ ਤਾਂ ਇੰਨਾ ਐਂ ਸੀਗਾ, ਮੈਂ ਕਿਹਾ ਕਿਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਮੈਂ ਕਿਹਾ ਕਿਤੇ ਅਨਸਬਸਕ੍ਰਾਈਬ ਨਾ ਕਰ ਦੇਣ, ਆਖਣਗੇ ਵੀ ਇਹਨੇ ਇਹ ਕਿਹੜਾ ਬਲੌਗ ਪਾਉਂਦੇ ਆ, ਹਨਾ। ਤੇ ਬਾਕੀ ਜਿਨ੍ਹਾਂ ਨੇ ਪੁੱਛਿਆ ਜੀ, ਜਿਨ੍ਹਾਂ ਨੇ ਹਨਾ, ਫੇਰ ਵੀ ਐਂ ਜੇ ਹੋ ਜਾਂਦਾ, ਫੈਮਿਲੀ ਹੋ ਤੁਸੀਂ ਵੀ ਸਾਡੀ, ਵੀ ਬਲੌਗ ਕਿਉਂ ਨਹੀਂ ਆ ਰਹੇ। ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡਾ ਫਿਕਰ ਕਰਦੇ ਹੋ ਹਨਾ। ਤੇ ਬਲੌਗ ਇਸ ਪਾਸੇ ਜੀ ਫੋਨ ਹੋ ਗਿਆ ਸੀਗਾ ਖਰਾਬ ਆਪਣਾ, ਤੇ ਹਜੇ ਵੀ ਮੌਕੇ ਜੇ ਤੇ ਲੋਡ ਹੋ ਗਿਆ, ਤੇ ਮੈਂ ਸਾਰਾ ਆਪਣਾ ਵਿਊ ਹੁੰਦੇ ਸਾਰੇ ਡਾਊਨ ਹੋਣ ਲੱਗ ਗਏ। ਤੇ ਮੈਂ ਕਿਹਾ ਚੱਲ ਅੱਜ ਵੀਡੀਓ ਪਾਉਣੇ ਆ ਆਪਾਂ। ਤੇ ਮੀਂਹ ਆਪਣੇ ਤਾਂ ਨਹੀਂ ਆਇਆ ਜੀ ਜਮਾਂ ਵੀ, ਗਰਮੀ ਬਹੁਤ ਜ਼ਿਆਦੇ ਆ ਤੇ ਗਰਮੀ ਨੇ ਬੁਰਾ ਹਾਲ ਹੀ ਕਰ ਰੱਖਿਆ, ਪੁੱਛੋ ਹੀ ਨਾ। ਤੇ ਊਂ ਹਵਾ ਜੀ ਤਾਂ ਮੀਂਹ ਵਾਲੀ, ਦਿੱਲੀ 'ਚ ਤਾਂ ਕਹਿੰਦੇ ਇੱਥੇ ਮੀਂਹ ਆ ਗਿਆ, ਤੇ ਇੱਥੇ ਸਾਡੇ ਤਾਂ ਮੀਂਹ ਦੀ ਕੋਈ ਬਾਈ ਤਾਂ ਹੀ ਨਹੀਂ, ਬਸ ਮਾੜੀ ਮੋਟੀ ਕਿਣਮਣ ਕੁਣਮਣ ਜੀ ਹੋਈ ਆ। ਤੇ ਫੋਨ ਖਰਾਬ ਹੋਣੇ ਕਰਕੇ ਜੀ ਮੈਂ ਤਾਂ ਦਿਮਾਗ ਤੇ ਇੰਨੀ ਟੈਨਸ਼ਨ ਹੋਈ, ਇੰਨੀ ਟੈਨਸ਼ਨ ਹੋਈ ਵੀ ਹੁਣ ਬਲੌਗ ਪਤਾ ਨਹੀਂ ਮੈਂ ਕਿਹਾ ਪਿਆ ਲੋਟ ਹੋਊਗਾ ਨਹੀਂ ਹੋਊਗਾ, ਕਿਤੇ ਬਾਹਲੇ ਲੱਗਣ ਨੂੰ ਥਾਂ ਨਾ ਹੋ ਜਾਣ। ਚੱਲ ਹਜੇ ਵੀ ਥੋੜ੍ਹਾ ਨਾ ਸਰ ਗਿਆ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਬਸ ਇਹ ਤੋਂ ਬਾਅਦ ਵਲੌਗ ਕਰਾਂਗੇ ਕੰਟੀਨਿਊ ਜੀ। ਤੇ ਪਲੀਜ਼ ਸਾਰੇ ਜਣੇ ਪਹਿਲਾਂ ਵਾਂਗੂ ਸਾਰੇ ਜਣੇ ਪੂਰੀ ਸਪੋਰਟ ਕਰਿਓ ਜੀ, ਤੇ ਤਾਂ ਕਿ ਆਪਣੇ ਬਸ ਚਾਰ ਘੱਟ ਰਹਿ ਗਏ, 1000 ਸਬਸਕ੍ਰਾਈਬਰ ਕੰਪਲੀਟ ਹੋ ਜਾਣ। ਤੇ ਫਿਰ ਆਪਣੇ ਜਿਹੜੇ ਅਗਲਾ ਪ੍ਰੋਸੈਸ ਹੁੰਦਾ, ਜਿਵੇਂ $10 ਕਰਨੇ ਹੁੰਦੇ ਆ ਮਹੀਨੇ 'ਚ, ਉਹ ਪੂਰੇ ਹੋ ਜਾਣ। ਪਲੀਜ਼ ਸਾਰੇ ਜਣੇ ਫੁੱਲ ਸਪੋਰਟ ਕਰਿਓ ਜੀ। ਤੇ ਚਲੋ ਜੀ, ਆਪਾਂ ਬਲੌਗ ਕਰਾਂਗੇ ਕੰਟੀਨਿਊ ਜੀ, ਤੇ ਬਣੇ ਰਹੋ ਵੀਡੀਓ ਦੇ ਨਾਲ।
ਜੇ ਮੇਰੇ ਵਾਸਤੇ ਵੀ ਲਿਆਈ ਤਾਂ ਮੈਨੂੰ ਵੀ ਤੋੜ ਦੇ ਭਰਾ ਬਣ ਕੇ, ਪਲੀਜ਼। ਚਾਟ ਬਣਾ ਦੂੰ
ਤੋੜ ਦੂਗਾ।
ਭਰਾ ਬਣ ਕੇ।
ਤੋੜ ਦੂਗਾ, ਤੋੜ ਦੂਗਾ, ਉਰੇ ਆ ਜਾ ਤੂੰ।
ਮੈਨੂੰ ਡਰ ਲੱਗਦਾ ਕਦੇ ਚੂਹੀ ਮੂਹੀ ਨਾ ਨਿਕਲ ਆਵੇ।
ਲਓ ਜੀ, ਸ਼ਾਮ ਦੇ ਕੰਮਾਂ ਦਾ ਟਾਈਮ ਹੋ ਗਿਆ, ਨੀਰਾ ਚਾਰਾ ਪਾ ਕੇ ਹਟਿਆ। ਇੰਨੀ ਜ਼ਿਆਦਾ ਗਰਮੀ ਹੈ ਨਾ, ਇੰਨੀ ਜ਼ਿਆਦਾ ਗਰਮੀ, ਪੁੱਛੋ ਹੀ ਨਾ। ਗਰਮੀ ਨੇ ਤਾਂ ਬੁਰਾ ਹਾਲ ਹੀ ਕਰ ਰੱਖਿਆ।
ਮੈਂ ਜਸ਼ਨ ਨੂੰ ਕਹਿ ਦੇਣਾ।
ਤੋੜ ਦੂਗਾ। ਜਸ਼ਨ, ਲਿਆ ਦੇ ਪੁੱਤ ਪ੍ਰੀਤ ਨੂੰ ਵੀ ਇੱਕ। ਆਪਣੇ ਮੱਕੀ ਤੇ ਲੱਗ ਗਈਆਂ ਜੀ ਛੱਲੀਆਂ ਤੇ ਕੱਚੀਆਂ ਖਾਈ ਜਾਂਦੇ, ਢਿੱਡ ਨਾ ਦੁਖਣ ਲੱਗ ਜੇ ਤੁਹਾਡਾ, ਹਜੇ ਪੱਕੀਆਂ ਨਹੀਂ। ਕੀ ਸਵਾਦ ਆ?
ਸਵਾਦ ਹੈ। ਮੈਂ ਚੱਕੀ ਸੀ ਹੱਥ ਨੀਰੇ ਚੌਂਕ।
ਸਾਡੇ ਤਾਂ ਜੀ ਜਮਾ ਮੀਂਹ ਨਹੀਂ ਪਾਇਆ, ਸਾਰੇ ਮੀਂਹ ਆ ਗਿਆ ਪੰਜਾਬ 'ਚ, ਜਿੱਥੇ ਖਬਰ ਸੁਣਦੇ ਆ ਮੀਂਹ ਆ ਗਿਆ, ਮੀਂਹ ਆ ਗਿਆ, ਸਾਡੇ ਮੀਂਹ ਦੀ ਬਾਈ ਢਾਈ। ਪਤਾ ਨਹੀਂ ਕੀ ਗੱਲ ਆ, ਰੱਬ ਕਿਉਂ ਨਹੀਂ ਪਾਉਂਦਾ। ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ ਨਾ, ਪੱਖਿਆਂ ਥੱਲੇ ਕੂਲਰਾਂ ਥੱਲੇ ਐ ਮੁੜਕਾ ਹੀ ਹੈ, ਚਿਪ ਚਿਪਾ ਪਿੰਡਾ।
ਫਿਰ ਕੀ ਲਿਆ ਦੇ ਜਾਣ ਕੇ।
ਲਿਆ ਦੂਗਾ, ਲਿਆ ਦੂ।
ਜੇ ਕਿ ਜਾਣ ਕੇ ਜਾਣ ਕੇ ਚੜਾਉਂਦਾ।
ਕੋਈ ਨੀ, ਲੜਿਆ ਨਾ ਕਰੇ। ਹੋ ਹੋ ਪ੍ਰੀਤੋ, ਛਟੀਆਂ ਸੁੱਟਦਿਆਂ ਨੂੰ ਵੀ ਮੁੜਕਾ ਆਉਂਦਾ, ਨਾਲੇ ਹਵਾ ਚੱਲਦੀ ਹੈ। ਲਓ ਜੀ, ਸਬਜ਼ੀ ਆਪਾਂ ਧਰਤੀ, ਸਬਜ਼ੀ ਆਪਾਂ ਧਰੀ ਆ ਜੀ ਤੋਰੀਆਂ ਦੀ। ਅੱਜ ਖਾਵਾਂਗੇ ਆਪਾਂ ਤੋਰੀਆਂ, ਆਪਣੇ ਘਰ ਦੀਆਂ ਤੋਰੀਆਂ ਜੀ। ਤੇ ਸਬਜ਼ੀ ਤਾਂ ਇੰਨੀ ਮਹਿੰਗੀ ਹੋਈ ਪਈ ਹੈ ਜੀ, ਬਾਜ਼ਾਰੋਂ ਸਬਜ਼ੀ ਲੈ ਕੇ ਆਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ, ਕਿਉਂਕਿ ਬਾਹਰ 100 ਰੁਪਏ ਕਿੱਲੋ ਤਾਂ ਕੱਦੂ ਕਰ ਰੱਖਿਆ ਤੇ ਕੱਦੂ ਆਪਣੇ ਵਾਧੂ ਆ, ਤੁਹਾਨੂੰ ਪਤਾ ਹੀ ਹੈ। ਤੇ ਕੱਲ੍ਹ ਆਪਾਂ ਕੱਦੂ ਬਣਾਇਆ ਸੀ ਤੇ ਅੱਜ ਧਰ ਲਈ ਆਪਾਂ ਤੋਰੀਆਂ ਦੀ ਸਬਜ਼ੀ। ਇੱਧਰ ਰਿੜਕਣੀ ਧੋ ਕੇ ਰੱਖਤੀ ਜੀ। ਲਓ ਜੀ, ਬਸ ਮੈਂ ਹੁਣ ਸਬਜ਼ੀ ਸੀਟੀ ਵੱਜ ਜਾਂਦੀ ਇੱਕ, ਫੇਰ ਮੈਂ ਝਾੜੂ ਚੱਕਦੀ ਹਾਂ, ਕਿਉਂਕਿ ਹਨੇਰੀ ਜੀ ਆਈ ਸੀ ਬੱਲੀ ਥੋੜੀ ਜਿਹੀ, ਬਰੋਲਾ ਜਿਹਾ ਤੇ ਪੱਤੇ ਪੱਤੇ ਆ ਗਏ ਹਰੇ, ਚਾਰਾ ਉੱਧਰ ਲਾ ਜਾਂਦਾ ਨਾ ਕੱਚੇ ਵਿਹੜੇ ਦਾ ਤੇ ਕੁਛ ਰੇਤਾ ਆ ਜਾਂਦਾ ਸਾਰਾ ਤੇ ਰੇਤੇ ਰੇਤਾ ਹੋਇਆ ਪਿਆ। ਤੇ ਗਰਮੀ ਦਾ ਕੋਈ ਹਾਲ ਨਹੀਂ ਜੀ, ਇੰਨਾ ਪਸੀਨੋ ਪਸੀਨੀ ਹੋਏ ਪਏ ਆ ਨਾ।
ਮੈਨੂੰ ਲੱਗਦਾ ਜਿੱਥੇ ਮੀਂਹ ਪਾਤਾ ਉੱਥੇ ਵੀ ਆਹੀ ਹਾਲ ਹੈ। ਮੀਂਹ ਪਾਉਣ ਨਾਲ ਵੀ ਕੋਈ ਜ਼ਿਆਦਾ ਖਾਸ ਫਰਕ ਨਹੀਂ ਪਿਆ। ਪੰਜਾਬ 'ਚ ਵੀ ਕਹਿੰਦੇ ਮੀਂਹ ਤਾਂ ਪੈ ਗਿਆ, ਪਰ ਓਨੀ ਗਰਮੀ ਓਨੀ ਹੈ, ਘਟੀ ਹੋਈ ਹੈ ਹੀ ਨਹੀਂ ਗਰਮੀ। ਤੇ ਲਓ ਜੀ, ਬਸ ਮੈਂ ਮਾਰਦੀ ਹਾਂ ਝਾੜੂ। ਤੇ ਇੰਨੇ ਦਿਨ ਬਲੌਗ ਨਹੀਂ ਆਇਆ ਜੀ, ਉਹਦੇ ਲਈ ਸੌਰੀ ਜੀ ਸਾਰਿਆਂ ਨੂੰ। ਤੇ ਪਲੀਜ਼ ਸਾਰੇ ਜਣੇ ਜਿਹੜੇ ਚਾਰ ਪੰਜ ਸਬਸਕ੍ਰਾਈਬਰ ਰਹਿ ਗਏ ਜੀ, ਪਲੀਜ਼ ਸਬਸਕ੍ਰਾਈਬਰ ਕਰ ਦਿਓ ਆਪਣੇ ਕੰਪਲੀਟ। ਤੇ ਫਿਰ ਇਹ ਤੋਂ ਬਾਅਦ ਵੀ ਸਾਰੇ ਜਣੇ ਪੂਰੀ ਸਪੋਰਟ ਕਰਿਓ ਜੀ, ਤਾਂ ਕਿ ਆਪਣਾ ਚੈਨਲ ਵਧੀਆ ਗਰੋਥ ਚੱਲ ਹਨਾ ਵੀ ਹੋ ਜੇ, ਵਧੀਆ ਗਰੋਥ ਹੋ ਜੇ ਸਾ ਚੈਨਲ ਦੀ। ਸੀਟੀ ਮਾਰੂਗਾ ਕਿ ਮਾਰਦਾ ਨਹੀਂ। ਇੱਕ ਗਰਮੀ ਜੀ, ਇੱਕ ਚੁੱਲ੍ਹੇ ਮੂਹਰੇ ਅੱਗ ਮੂਹਰੇ ਬੈਠਣਾ ਤਾਂ ਬਸ ਪੁੱਛੋ ਹੀ ਨਾ। ਮਾਰੂਗਾ। ਓਹੋ, ਪੁੱਛੋ ਹੀ ਨਾ ਜੀ, ਬੁਰਾ ਹਾਲ ਹੈ। ਲਓ ਜੀ, ਆਪਾਂ ਲਾ ਦਈਏ ਝਾੜੂ। ਮਿਲਦੇ ਆ ਤੁਹਾਨੂੰ ਫੇਰ। ਉਹ ਜੀ ਸਬਜ਼ੀ ਆਪਣੀ ਹੋ ਗਈ ਰੈਡੀ, ਇਹ ਚ ਆਪਾਂ ਪਾਵਾਂਗੇ ਦੁੱਧ। ਦੁੱਧ ਵਾਲੀ ਵਧੀਆ ਲੱਗਦੀ ਹੈ ਸਬਜ਼ੀ। ਲਓ ਜੀ, ਕੂਲਰ ਲਾਈ ਬੈਠੇ ਆ ਤੇ ਪੁੱਛੋ ਨਾ, ਗਰਮੀ ਨੇ ਬੁਰਾ ਹਾਲ ਕਰ ਰੱਖਿਆ। ਬਸ ਕੱਢਦੇ ਆ ਧਾਰਾਂ, ਪਸ਼ੂ ਉਧਰ ਖਾਈ ਜਾਂਦੇ ਨੀਰਾ ਚਾਰਾ। ਤੇ ਟਾਈਮ 6 ਵੱਜ ਗਿਆ ਤੇ ਹਜੇ ਵੀ ਪੂਰਾ ਆਏ ਨਾ ਬਾਹਲਾ ਹੀ ਮੁੜਕਾ ਆਈ ਜਾਂਦਾ ਮੰਮੀ, ਹੋਰ ਹੀ ਹੋਰ ਹੀ ਹੁਮਸ ਹੀ ਹੈ ਨਾ।
ਹੋਰ ਹੀ ਹੈ ਨਾ, ਤਾਂ ਮੀਂਹ ਪਾਉਂਦਾ, ਬੱਦਲਵਾਈ ਕਰਦਾ। ਪਿੱਛੇ ਤੋਂ ਘੇਰਾ ਪਾਈ ਜਾਂਦਾ।
ਸਹੀ ਹੈ, ਸਾਰੇ ਸਾਰੇ ਕਿਤੇ ਪਾਤਾ ਹਰੇਕ।
ਰੋਜ਼ ਆਖੀ ਜਾਂਦੇ ਮੀਂਹ ਆ ਜੂ,
ਮੀਂਹ ਆਜੂ, ਮੀਂਹ ਆਜੂ, ਆਪਣੇ ਤਾਂ ਜਮਾ ਨਹੀਂ ਆਇਆ। ਲਓ ਜੀ, ਅਸੀਂ ਵੀ ਲਾਤਾ ਝੋਨਾ, ਜੇ ਅੱਧਾ ਝੋਨਾ ਲਾਤਾ, ਅੱਧਾ ਰਹਿ ਗਿਆ ਲਾਉਣ ਵਾਲਾ। ਬਸ ਆ ਸਾਉਣ ਫਸਾਉਣ ਚਲਾਉਣਾ ਜਿਹੜਾ ਇਹਦੀ ਫੱਕ ਬੀਜੀ ਪਈ ਹੈ।
ਅੱਧੋਂ ਜ਼ਿਆਦੇ ਹੈ ਲਾਉਣ ਵਾਲਾ।
ਅੱਧੋਂ ਜ਼ਿਆਦੇ।
ਹਾਂ।
ਤੇ
3, 3.5 ਕਿੱਲੇ ਝੋਨਾ।
ਹਾਂ, ਤੇ 2.5-3 ਕਿੱਲੇ ਲਾਤਾ ਜੀ ਤੇ 3.5 ਕਿੱਲੇ ਹੋਰ ਲਾਉਣਾ ਝੋਨਾ। ਤੇ ਕੁਛ ਆਪਣੇ ਨਰਮਾ ਹੈਗਾ, ਵਿੱਚ ਹੀ ਨਰਮੇ ਨੂੰ ਆਖੀ ਜਾਂਦੇ ਆ, ਕਹਿੰਦੇ ਸੁੰਡੀ ਪੈ ਗਈ ਦੁਬਾਰੇ।
ਨਰਮਾ ਤਾਂ ਪੌਣਾ ਕੁ ਕਿੱਲਾ ਹੀ ਹੈ।
ਨਰਮਾ ਤਾਂ ਥੋੜਾ ਹੀ ਹੈ ਸਾਡੇ ਕੋਲ।
ਜੇ ਨਹੀਂ ਨਰਮੇ ਪਤਾ ਹੀ ਹੈ ਵੀ ਜੋ ਬਿਮਾਰੀ ਦਾ
ਬਾਹਲੇ ਥਾਂ ਵਾਹੀ ਜਾਂਦੇ ਆ ਨਰਮੇ, ਸੁੰਡੀ ਪੈ ਗਈ, ਸੁੰਡੀ ਪੈ ਗਈ।
ਐਤਕੀ ਤਾਂ ਐਂ ਗੋਡੇ ਗੋਡੇ ਹੁਣੇ ਪਈ ਗਈ, ਅੱਗੇ ਤਾਂ ਚੱਲ ਫਲ ਤੇ ਆਈ ਪਈ ਸੀ।
ਹਾਂ।
ਹੁਣ ਤਾਂ ਛੇਤੀ ਪਈ।
ਹੋਰ।
ਤੇ ਹੁਣ ਜੋ ਹੈ ਖੇਤ।
ਹੁਣ ਜਿਨ੍ਹਾਂ ਨੇ ਵਿਚਾਰਿਆਂ ਨੇ ਨਰਮੇ ਬੀਜ ਰੱਖਿਆ ਹਨਾ, ਹੁਣ ਜਿਨ੍ਹਾਂ ਕੋਲ ਪਾਣੀ ਮੋਟਰ ਹੈ ਨਹੀਂ, ਜਿਵੇਂ ਪਾਣੀ ਦਾ ਸਾਧਨ ਹੈ ਨਹੀਂ, ਉਹ ਤਾਂ ਅਗਲੇ ਨਰਮੇ ਹੀ ਬੀਜਣਗੇ।
ਸਾਧਨ ਤੋਂ ਬਿਨਾਂ ਤਾਂ ਹੁੰਦਾ ਹੀ ਕੁਛ ਨਹੀਂ।
ਹੋਰ ਝੋਨਾ ਵੀ ਤੁਹਾਨੂੰ ਪਤਾ ਮੋਟਰਾਂ ਭਾਲਦਾ, ਮੋਟਰਾਂ ਇੱਕ ਹੋਵੇ ਚੱਲ, ਆਪਣੇ ਇੱਕ ਹੈਗੀ ਹੈ, ਇੱਕ ਚੱਲ ਨਾਲ ਜਿਨ੍ਹਾਂ ਦਾ ਵਾਹਣ ਆ ਉਹਨਾਂ ਨੇ ਵੀ ਝੋਨਾ ਲਾਇਆ, ਉਹ ਆਪਣੀ ਛੱਡ ਲੈਂਦੇ, ਆਪਾਂ ਉਹਨਾਂ ਦੀ ਛੱਡ ਲੈਂਦੇ ਆ। ਤੇ ਵੀ ਦੋ ਮੋਟਰਾਂ ਨਾਲ ਝੋਨਾ ਜਾਊਗਾ ਪਲ।
ਐਤਕੀ ਕਿੱਲਾ ਕਿੱਲਾ, 2-2 ਕਿੱਲੇ ਤਾਂ ਸਭ ਨੇ ਲਾ ਲਏ।
ਲਾ ਤਾਂ ਸਭ ਨੇ ਲਿਆ ਐਤਕੀ ਝੋਨਾ।
ਚੱਲ ਉਧਰੋਂ ਤਾਂ ਕੋਈ ਮਾੜਾ ਮੋਟਾ ਹੋਊਗਾ।
ਹਾਂ।
ਉਧਰ ਵਾਲੇ ਲਵਾ ਲੈਣਾ ਇਹ।
ਲੋ ਜੀ, ਕੂਲਰ ਲਾਈ ਬੈਠੇ ਆ, ਬਸ ਧਾਰਾਂ ਕੱਢਦੇ ਆ ਹੁਣ, ਫਿਰ ਦੁੱਧ ਦੱਧ ਗਰਮ ਕਰਕੇ ਫਿਰ ਰੋਟੀ ਬਣਾਵਾਂਗੇ।
ਨਾ ਰਾਤ ਨੂੰ ਵੀ ਆਹੀ ਹਾਲ ਹੁੰਦਾ ਜੀ, ਰਾਤ ਨੂੰ ਵੀ ਹੋਰ ਹੀ ਹੁਮਸ ਜੀ ਹੁੰਦੀ ਹੈ, ਚਿਪਚਿਪਾ ਜਿਹਾ ਪਿੰਡਾ ਹੋਈ ਜਾਂਦਾ, ਦਿਨੇ ਵੀ ਉਹੀ ਹਾਲ ਹੁੰਦਾ, ਬੁਰਾ ਹਾਲ ਹੋਇਆ ਪਿਆ ਬਸ ਪੁੱਛੋ ਹੀ ਨਾ। ਚਲੋ ਜੀ ਬਸ ਧਾਰਾਂ ਕੱਢ ਲਈਏ ਆਪਾਂ। ਲਓ ਜੀ ਦੁੱਧ ਗਰਮ ਦਿੱਤਾ ਧਾਰ ਆਪਾਂ ਧਾਰਾਂ ਕੱਢ ਲਿਆ ਸੀ, ਨਿਬੇੜਤਾ ਕੰਮ। ਤੇ ਇੱਧਰ ਸਬਜ਼ੀ 'ਚ ਦੁੱਧ ਦਿੱਤਾ ਪਾ। ਅੱਜ ਖਾਵਾਂਗੇ ਆਪਾਂ ਤੋਰੀਆਂ ਦੀ ਸਬਜ਼ੀ। ਤੇ ਰੜਕਣੀ ਧੋ ਕੇ ਧਰੀ ਸੀ, ਦੇਖੋ ਕੀੜੀਆਂ। ਕਾਹਦੀ ਗਰਮੀ ਆ, ਗਰਮੀ ਨਾਲ ਤਾਂ ਬੁਰਾ ਹਾਲ ਹੀ ਕਰ ਰੱਖਿਆ। ਹੋ ਹੋ, ਹੁਣ ਦੁਬਾਰੇ ਧੋ ਕੇ ਲਿਆਉਣੀ ਪਊਗੀ। ਚੁੱਲ੍ਹੇ 'ਚ ਤਾਂ ਮੈਂ ਲਾਤੀਆਂ ਜੀ ਲੱਕੜਾਂ ਹੀ ਲਿਆਏ ਸੀ ਮੰਮੀ, ਲੱਕੜਾਂ ਲਾਤੀਆਂ ਕੋਲੇ, ਐਂ ਬੈਠੀ ਦਾ ਨੀਗਾ, ਵਾਲੀ ਜਾਨ ਔਖੀ ਹੁੰਦੀ ਹੈ, ਕਾਹਦੀ ਗਰਮੀ ਹੈ। ਲੋ ਜੀ ਮੰਮੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ। ਇੱਧਰ ਤਾਂ ਹੀ ਹਵਾ ਲੱਗਦੀ ਹੈ, ਖੁੱਲਾ ਜਿਹਾ ਵਿਹੜਾ, ਪਤਾ ਨਹੀਂ ਇੱਧਰ ਪੱਕੇ ਕਰਕੇ ਸੇਕ ਮਾਰਦਾ, ਜਿੰਨਾ ਪੱਕਾ ਮੈਨੂੰ ਲੱਗਦਾ ਉਨੀ ਜ਼ਿਆਦਾ ਸੇਕ ਮਾਰਦਾ। ਗਰਮੀ ਨੇ ਬੁਰਾ ਹਾਲ ਕਰਤਾ ਸਾਰਿਆਂ ਦੇ, ਏਡੇ ਏਡੇ ਮੂੰਹ ਨਿਕਲੇ, ਇੰਨੀ ਗਰਮੀ ਹੈ। ਗਰਮੀ ਨੇ ਮੈਂ ਕਿਹਾ ਸਾਰਿਆਂ ਦੇ ਨਿੱਕੇ ਨਿੱਕੇ ਮੂੰਹ ਕੱਢਤੇ, ਇੰਨੀ ਗਰਮੀ ਹੈ।
ਗਰਮੀ ਵਾਲੀ ਵਾਲੀ।
ਕਿਉਂ ਰੋਟੀ ਥੋੜੀ ਖਾਈਦੀ ਹੈ, ਪਾਣੀ ਪੀ ਜਾਂਦੇ, ਪਾਣੀ ਪੀ ਜਾਂਦੇ।
ਤੜਕੇ ਲੱਸੀ ਪੀ ਲੈਂਦੇ, ਆਥਣੇ ਪਾਣੀ ਨਾਲ ਢਿੱਡ ਭਰੀ ਜਾਂਦੇ।
ਤੇ ਹੋਰ।
ਹਾਂ, ਇਹਦੇ ਨਾਲ ਤਾਂ ਸਿਆਲ ਹੀ ਹੋਵੇ।
ਹੋਰ ਕੀ ਹੈ।
ਗਰਮੀ ਨਾਲੋਂ ਤਾਂ ਕਿੰਨਾ ਸਿਆਪਾ ਕਰਨਾ ਪੈਂਦਾ ਗਰਮੀ ਨਾਲ।
ਬਾਹਲਾ ਫਰਿੱਜ ਦਾ ਖਰਚਾ, ਕੂਲਰਾਂ ਦਾ ਖਰਚਾ, ਪੱਖੇ ਦਾ ਖਰਚਾ।
ਆਉਣਾ ਕੋ ਕੱਲ ਨਵਾਈਆਂ ਸੀ, ਐਂ ਕੱਢੀਆਂ ਸੀ ਨਵਾ ਕੇ ਬੁਰਸ਼ ਨਾਲ ਕਾਲੀਆਂ ਕਾਲੀਆਂ।
ਤੇ ਹੋਰ।
ਹੱਥ ਮਸੜੀਆਂ ਹੋ ਜਾਂਦੀਆਂ।
ਆਏਂ ਮੈਸਾਂ ਤਾਂ ਆਈਂ ਲਿਬੜਦੀਆਂ ਹੁੰਦੀਆਂ।
ਇਹਦਾ ਵਾਲਾ ਹੀ ਲਿਬੜਦੀਆਂ ਨੇ, ਕਈ ਕਈ ਮੈਂ ਸਮਝ ਜਮਾਂ ਨਹੀਂ ਪੈਂਦੀਆਂ ਗੋਹੇ ਤੇ।
ਹੂੰ।
ਬਸ।
ਪੀ ਹਟੀਆਂ ਆ, ਦਾਣਾ ਭਾਲਦੀ ਆ ਨਾ, ਖੜੀ ਹੈ ਜਿਹੜੀ।
ਹੂੰ। ਆਏ ਪਾਣੀ ਤੇ ਪੀ ਲਿਆ।
ਹੂੰ।
ਆਪਣੇ ਤਾਂ ਪਸ਼ੂ ਹੋਂਕਦੇ ਨੀ ਜਿਹੜੇ ਦੂਜੀ ਫੀਡ ਪਾਉਂਦੇ ਆ ਨਾ।
ਹੂੰ, ਆ ਜਾ ਥੋੜੀ ਜ਼ਿਆਦਾ ਹੌਂਕਦੀ ਆ ਆਪਣੀ ਚਿੱਟੀ, ਹੋਰ ਨਹੀਂ ਹੌਂਕਦੀਆਂ ਇਹਨਾਂ।
ਤੇ ਉਹਨਾਂ ਨੂੰ ਕੜੀਆਂ ਦੀ ਜੀਭਾਂ ਨਿਕਲਦੀਆਂ ਪਸ਼ੂਆਂ ਨੂੰ, ਉਹ ਫੀਡ ਗਰਮ ਆ, ਪਕੌੜੀਆਂ ਨਹੀਂ।
ਹੂੰ। ਗਰਮ ਆ ਉਹ।
ਗਰਮ ਆ ਉਹ।
ਹੂੰ।
ਇਹਨਾਂ ਨੇ ਜੀਭਾਂ ਨਿਕਲ ਮਾਮਾ ਦੇ ਪਸ਼ੂਆਂ ਨਾਲ ਕੂਲਰ ਲੱਗੇ ਆ, ਪੱਖੇ ਲੱਗੇ ਆ।
ਹੂੰ।
ਹਾਂ ਨਹੀਂ ਤਾਂ ਨਾਲੇ ਮੈਂ ਤਾਂ ਪਾਉਣਾ ਵੀ ਘੱਟ ਆ, ਬਲ ਕਰਨੇ ਇੱਕ ਵਾਹੀ ਪਾਉਂਦੇ।
ਹੂੰ।
ਮੈਂ ਚਾਰ ਗੱਟੇ ਚਾਰੇ ਉਹਨਾਂ ਨੇ ਨੌ ਗੱਟੇ ਚਾਰੇ।
ਮਹੀਨੇ ਚ ਕਿ 10 ਦਿਨਾਂ ਚ?
ਨਾਲ ਨੂੰ ਮੇਰੇ ਦਾ 15 ਦਿਨ ਹੀ ਇਹਨਾਂ ਦਾ ਗੱਟਾ ਤੇ ਕੱਢਦਾ, ਇਹਨਾਂ ਦਾ ਗੱਟਾ 3 ਦਿਨ।
ਹੂੰ।
ਤੀਜੇ ਦਿਨ ਤਾਂ ਖਤਮ।
ਫਿਰ ਆਈ ਆ ਦੁੱਧ ਫੇਰ ਹੀ ਦਿੰਦਾ ਪਸ਼ੂ ਜੇ ਆਪਾਂ ਖੁੱਲਾ ਫੀਡ ਪਾਉਣੇ।
ਪਾ ਹੀ ਦਿੰਦੇ ਮੈਨੂੰ ਲੱਗਦਾ 50 ਤੋਂ ਉੱਤੇ ਰੋਜ਼।
ਹੂੰ, 50 ਲੀਟਰ ਦੋਨੇ ਟਾਈਮਾਂ ਦਾ।
ਹਾਂ, ਉੱਤੇ ਹੀ ਪਾ ਦਿੰਦੇ ਆ 50 ਤੋਂ।
ਹੂੰ।
ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਆਂ ਐਂਡ। ਛੋਟਾ ਜਿਹਾ ਬਲੌਗ ਹੈ ਜੀ, ਤੇ ਸਾਰੇ ਪਲੀਜ਼ ਪੂਰਾ ਦੇਖਿਓ। ਤੇ ਬਲੌਗ ਨਹੀਂ ਆਏ ਜੀ ਉਹਦੇ ਲਈ ਸੌਰੀ, ਮੈਂ ਗਲਤੀ ਮੇਰੀ ਸੀ, ਐਂ ਗੱਲ ਕਰਦੀ ਕਰਦੀ ਫੋਨ ਤੇ ਫੋਨ ਗਿਆ ਪਾਣੀ ਦੇ ਵਿੱਚ, ਤੇ ਇਹਨਾਂ ਸਪੀਕਰ ਸਪੂਕਰ ਖਰਾਬ ਹੋ ਗਏ, ਨਾਲੇ ਗਾਲਾਂ ਮਿਲੀਆਂ ਘਰੋਂ, ਨਾਲੇ ਪੈਸੇ ਲੱਗ ਗਏ। ਤੇ ਮੈਨੂੰ ਤਾਂ ਬਸ ਜ਼ਿਆਦਾ ਤਾਂ ਹੀ ਸੀਗਾ ਹਾਏ ਵੀ ਉਧਰੋਂ 1000 ਸਬਸਕ੍ਰਾਈਬਰ ਕੰਪਲੀਟ ਹੋਣ ਵਾਲੇ ਆ, ਪਤਾ ਨਹੀਂ ਕੀ ਬਣੂਗਾ, ਕਿਤੇ ਮੇਰਾ ਚੈਨਲ ਹੀ ਨਾ ਡੈੱਡ ਹੋ ਜੇ। ਤੇ ਇੰਨੀ ਟੈਨਸ਼ਨ ਹੋਈ ਪਈ ਸੀ, ਨਾਲੇ ਤਾਂ ਸ਼ਲੋਕ ਮੁਹੱਲੇ ਗਾਲਾਂ ਮਿਲੀਆਂ, ਨਾਲੇ ਪੈਸੇ ਲੱਗਣ ਨੂੰ ਥਾਂ ਹੋਇਆ। ਚਲੋ ਜੀ, ਚਲੋ ਜੋ ਹੁਣ ਜਿਹੜੇ ਲੱਗਣੇ ਹੁੰਦੇ ਉਹ ਤਾਂ ਲੱਗਣੇ ਹੁੰਦੇ। ਤੇ ਬਾਹਰ ਬਹੁਤ ਸੋਹਣੀ ਹਵਾ ਚੱਲੀ ਜਾਂਦੀ ਜੀ, ਘਰੇ ਨਹੀਂ ਹਵਾ ਲੱਗਦੀ ਇੰਨੀ। ਉਧਰ ਪੱਕੇ ਥਾਂ 'ਚ ਤਾਂ ਬਾਹਲੀ ਗਰਮੀ ਲੱਗਦੀ ਹੈ, ਪਤਾ ਨਹੀਂ ਤਾਂ ਉਹ ਇੱਟਾਂ ਥਾਂ ਹਨਾ ਥੱਲੋਂ ਪੱਕਾ ਹੁੰਦਾ, ਉਹ ਤਪਿਆ ਹੁੰਦਾ ਧੁੱਪ ਨਾਲ। ਇੱਧਰ ਕੱਚੇ ਥਾਂ 'ਚ ਨਹੀਂ, ਇੱਧਰ ਵਧੀਆ ਹਵਾ ਆਉਂਦੀ ਹੈ, ਬਾਹਰ ਵੀ ਹਵਾ ਆਉਂਦੀ ਹੈ। ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਆਂ ਐਂਡ, ਮਿਲਦੇ ਹਾਂ ਤੁਹਾਨੂੰ ਕੱਲ ਨੂੰ ਨਵੇਂ ਬਲੌਗ ਦੇ ਨਾਲ। ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡੇ ਬਲੌਗ ਦੇਖ ਰਹੇ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਵੀਡੀਓ ਨੂੰ ਲਾਈਕ ਕਰਿਓ ਜੀ, ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਤੇ ਬਾਕੀ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਨਵੇਂ ਬਲੌਗ ਦੇ ਨਾਲ। ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਜੀ। Bye bye.